ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਹੁਣੇ-ਹੁਣੇ ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ ਹੈ, ਕੀ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਉਸੇ ਦੇ ਤਹਿਤ ਹੀ ਅੱਜ ਇੱਕ ਨਵਾਂ ਪੱਤਰ ਜਾਰੀ ਹੋਇਆ ਜੀ ਮਾਸਟਰ ਕੇਡਰ ਨਾਲ ਸੰਬੰਧਿਤ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ, ਸਿੱਖਿਆ ਵਿਭਾਗ ਵੱਲੋਂ 6/4/21 ਨੂੰ ਅੰਗਰੇਜ਼ੀ ਵਿਸ਼ੇ ਨਾਲ ਸੰਬੰਧਿਤ 899 ਨਵੀਆਂ ਮਾਸਟਰ ਕੇਡਰ ਦੀਆਂ ਅਸਾਮੀਆਂ ਭਰਨ ਲਈ ਵਿਗਿਆਪਨ ਦਿੱਤਾ ਗਿਆ ਸੀ, ਠੀਕ ਹੈ ਜੀ। ਸੋ ਅੱਜ ਵਾਲੀ ਜਿਹੜੀ ਨਵੀਂ ਅਪਡੇਟ ਤੁਹਾਡੇ ਲੈ ਕੇ ਆਏ ਹਾਂ ਜੀ, ਉਹ ਹੈ ਜੀ 899 ਇੰਗਲਿਸ਼ ਮਾਸਟਰ ਮਿਸਟਰਸ ਦੀਆਂ ਅਸਾਮੀਆਂ ਬਾਰੇ ਹੈ, ਠੀਕ ਹੈ ਜੀ। 1/5/21 ਨੂੰ ਨਿਰਧਾਰਤ ਕੀਤੀ ਗਈ। ਸੋ ਉਸ ਤੋਂ ਬਾਅਦ ਲਿਖਤੀ ਟੈਸਟ ਹੋਇਆ, ਫਿਰ ਉਸ ਤੋਂ ਬਾਅਦ ਉਹਨਾਂ ਉਮੀਦਵਾਰਾਂ ਦੀ ਸਿਲੈਕਸ਼ਨ ਸੂਚੀ ਵੀ ਜਾਰੀ ਕੀਤੀ ਗਈ। ਪਰੰਤੂ ਇਸ ਉਪਰੰਤ EWS category ਨਾਲ ਸੰਬੰਧ ਰੱਖਦੇ ਹੋਏ ਉਮੀਦਵਾਰਾਂ ਵੱਲੋਂ ਮਾਣਯੋਗ ਹਾਈ ਕੋਰਟ ਵਿੱਚ ਸਿਵਲ ਰਿਟ ਪਟੀਸ਼ਨ ਦਾਇਰ ਕੀਤੀ ਗਈ। ਉਸ ਤੋਂ ਬਾਅਦ ਚਾਹੇ ਮੀਨੂ ਗਰਗ, ਉਸ ਤੋਂ ਬਾਅਦ ਸਿਕੰਦਰ ਸਿੰਘ ਦੇ ਕੇਸ ਨਾਲ ਅਟੈਚ ਸੀ। ਮਾਣਯੋਗ ਹਾਈ ਕੋਰਟ ਵੱਲੋਂ ਸਿਵਲ ਰਿਟ ਪਟੀਸ਼ਨ ਨੰਬਰ 4264 ਆਫ 2021 ਸਿਕੰਦਰ ਸਿੰਘ ਨਾਲ ਅਟੈਚ ਹੋਰ ਰਿਟਾਂ ਵਿੱਚ ਫੈਸਲਾ ਕਰਦੇ ਹੋਏ ਕੇਸਾਂ ਨੂੰ ਡਿਸਪੋਜ਼ ਆਫ ਕਰ ਦਿੱਤਾ ਗਿਆ ਸੀ। ਹੁਣ ਕੀ ਹੈ ਜੀ, ਹੁਣ ਮਾਨਕੋਟ ਕੋਰਟ ਵੱਲੋਂ ਜਿਹੜਾ ਇੱਕ ਨਵਾਂ ਫੈਸਲਾ ਜਾਰੀ ਹੋਇਆ। ਸੋ 24/10/24 ਦੇ ਫੈਸਲੇ ਦੀ ਟੁੱਕ ਲਿਖੇ ਅਨੁਸਾਰ, ਹੇਠ ਲਿਖੇ ਅਨੁਸਾਰ ਇੱਕ ਨਵਾਂ ਜਿਹੜਾ ਉਹ ਫੈਸਲਾ ਕੀਤਾ ਗਿਆ, ਜਿਹਦੇ ਵਿੱਚ 899 ਇੰਗਲਿਸ਼ ਮਾਸਟਰ ਮਿਸਟਰ ਕੇਡਰ ਦੀਆਂ ਜਿਹੜੀਆਂ ਲਿਸਟਾਂ ਉਹ ਰਿਵਾਈਜ਼ ਹੋਈਆਂ ਸੀ। ਉਸ ਤੋਂ ਬਾਅਦ ਹੁਣ ਇਹ ਲਿਸਟਾਂ ਰੀਕਾਸਟ ਕਰ ਦਿੱਤੀਆਂ ਗਈਆਂ ਜੀ, ਠੀਕ ਹੈ ਜੀ। ਸੋ ਲਿਸਟਾਂ ਰੀਕਾਸਟ ਕਰਨ ਤੋਂ ਬਾਅਦ ਇੱਕ ਨਵੀਂ ਜਿਹੜੀ ਸਿਲੈਕਸ਼ਨ ਸੂਚੀ ਉਹ ਜਾਰੀ ਹੋ ਚੁੱਕੀ ਹੈ। ਸੋ ਜਿਹੜੇ ਕੈਂਡੀਡੇਟਸ 899 ਇੰਗਲਿਸ਼ ਮਾਸਟਰ ਮਿਸਟਰਸ ਦੇ ਵਿੱਚ ਅਪਲਾਈ ਕੀਤਾ ਸੀ, ਠੀਕ ਹੈ ਜੀ, ਜੋ ਪਹਿਲਾਂ ਵੀ ਆਈ ਸੀ ਜਾਂ ਉਸ ਤੋਂ ਬਾਅਦ ਵੀ ਉਹਨਾਂ ਦਾ ਨਾਮ ਆਇਆ ਸੀ ਜਾਂ ਨਹੀਂ ਆਇਆ ਸੀ, ਸੋ ਇੱਕ ਵਾਰ ਇਹ ਸਾਰੀ ਸਿਲੈਕਸ਼ਨ ਲਿਸਟ ਹੈ ਜਿਹੜੀ ਤਕਰੀਬਨ 101 ਤੋਂ 100 ਪੂਰੇ 100 ਪੇਜ ਤੱਕ ਦੀ ਲਿਸਟ ਹੈ ਜਿਹੜੀ ਉਹ ਰੀਕਾਸਟ ਹੋ ਕੇ ਆਈ ਹੈ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਉਹਦਾ ਲਿੰਕ ਦੇ ਦਾਂਗੇ, ਤੁਸੀਂ ਉਸ ਲਿੰਕ 'ਤੇ ਜਾ ਕੇ ਕਲਿੱਕ ਵੀ ਕਰ ਸਕਦੇ ਹੋ ਅਤੇ ਜਾਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਵੀ ਤੁਸੀਂ ਜਿਹੜੀ ਉਹ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਤਾਂ mention judgment by Honourable Supreme Court, we are the view that action of the state in violation articles 15 ਤੇ 16 ਦੇ ਜਿਹੜੇ ਕਨਸਟੀਟਿਊਸ਼ਨ ਦੇ ਅਕੋਰਡਿੰਗ ਇਹ ਜਿਹੜੀ ਸੁਪਰੀਮ ਕੋਰਟ ਵੱਲੋਂ ਦਾਇਰ ਕੀਤੀ ਗਈ ਹੈ, ਠੀਕ ਹੈ ਜੀ। Petition are allowed the category wise merit list dated 17/7/20 for the general category, ਠੀਕ ਹੈ ਜੀ। ਉਸ ਤੋਂ ਬਾਅਦ general category, economically weaker section ਦੇ ਲਈ ਜਿਹੜੀਆਂ ਲਿਸਟਾਂ ਉਹ ਰੀਕਾਸਟ ਹੋਈਆਂ ਨੇ 899 ਇੰਗਲਿਸ਼ ਵਾਲਿਆਂ ਦੀਆਂ, ਠੀਕ ਹੈ ਜੀ। ਸੋ ਬਾਕੀ ਸਾਰਾ ਸੇਮ ਹੀ ਹੈ, ਜਿਹੜੀਆਂ ਪਹਿਲਾਂ ਜਿਸ ਤਰ੍ਹਾਂ 3704 ਦੀਆਂ ਲਿਸਟਾਂ ਰੀਕਾਸਟ ਹੋਈਆਂ ਸੀ, ਸੇਮ ਉਸੇ ਤਰ੍ਹਾਂ ਹੀ ਪ੍ਰੋਸੈਸ ਹੈ, ਉਹੀ ਉਹਨਾਂ ਦੇ ਉੱਪਰ ਜਿਹੜਾ 17/7/20 ਵਾਲਾ ਜਿਹੜਾ ਪੱਤਰ ਲਾਗੂ ਹੁੰਦਾ ਹੈ, ਠੀਕ ਹੈ ਜੀ। ਸੋ ਮਾਨਯੋਗ ਹਾਈ ਕੋਰਟ ਵੱਲੋਂ ਦਿੱਤੇ ਫੈਸਲੇ ਦੀ ਪਾਲਣਾ ਹਿੱਤ 6/4/21 ਨੂੰ ਇਸ਼ਤਿਹਾਰ ਅੰਗਰੇਜ਼ੀ ਵਿਸ਼ੇ ਨਾਲ 899 ਨਵੀਆਂ ਮਾਸਟਰ ਕਾਡਰ ਦੀ ਭਰਤੀ ਰੀਕਾਸਟ ਕੀਤੀ ਗਈ ਹੈ। ਪ੍ਰੋਵੀਜ਼ਨਲ ਜਿਹੜੀ ਸਿਲੈਕਸ਼ਨ ਸੂਚੀ ਜਾਰੀ ਕਰਕੇ ਨੋਟਸ ਨਾਲ ਵਿਭਾਗ ਦੀ ਵੈਬਸਾਈਟ 'ਤੇ ਅਪਲੋਡ ਕੀਤੀ ਜਾਂਦੀ ਹੈ, ਠੀਕ ਹੈ ਜੀ। ਇਹਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜੂਗਾ। ਜੇਕਰ ਤੁਸੀਂ ਇਹਦੀ ਵੈਬਸਾਈਟ 'ਤੇ ਜਾ ਕੇ ਵੀ ਉੱਥੋਂ ਡਾਊਨਲੋਡ ਕਰਨੀ ਤਾਂ ਕਰ ਸਕਦੇ ਹੋ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਉਹਨਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ 899 ਇੰਗਲਿਸ਼ ਮਾਸਟਰ ਮਿਸਟਰਸ ਦੇ ਵਿੱਚ ਆਪਣਾ ਥਾਂ ਰੱਖਦੇ ਆ, ਆਪਣੀ ਯੋਗਤਾ ਰੱਖਦੇ ਆ, ਕਿ ਉਹਨਾਂ ਜਿਹੜੀਆਂ ਲਿਸਟਾਂ ਉਹ ਰੀਕਾਸਟ ਹੋ ਚੁੱਕੀਆਂ ਨੇ, ਠੀਕ ਹੈ ਜੀ। ਅੱਜ ਨਵਾਂ ਪੱਤਰ ਜਾਰੀ ਹੋਇਆ, ਸੋ ਉਹਦੇ ਵਿੱਚ ਕੀ ਤੁਹਾਡਾ ਨਾਮ ਹੈ ਜਾਂ ਨਹੀਂ ਹੈ, ਉਹ ਚੈੱਕ ਕਰ ਸਕਦੇ ਹੋ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਹੋਰ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।